ਤੇ ਗੁਰੂ ਜੀ ਦਾ ਇਹ ਦਿਨ ਮਨਾਉਣ ਦੀ ਸਮਰੱਥਾ ਬਖਸ਼ਿਸ਼ ਹੋਈ। ਅੱਜ ਦੀ ਰਾਤ ਛੇ ਪੋਹ ਦੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਰਜਾਮੰਦ ਹੋ ਗਏ। ਮਾਂ ਮਾਤਾ ਗੁਜਰੀ ਸਾਹਿਬ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸੁੱਤੇ ਪਏ, ਰਾਤ ਦਾ ਵੇਲਾ। ਮਾਂ ਗੁਜਰੀ ਸਾਹਿਬ ਨੇ ਉਹਨਾਂ ਨੂੰ ਹਲਾਉਣ ਕੇ ਜਗਾਇਆ ਹੋਵੇਗਾ, ਬਈ ਪੁੱਤ ਉੱਠੋ, ਅੱਜ ਆਪਾਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਣਾ। ਮਾਂ ਮਾਤਾ ਗੁਜਰੀ ਸਾਹਿਬ ਨੂੰ ਪੁੱਛਦੇ ਹੋਣਗੇ, ਮਾਂ ਆਪਾਂ ਕਿੱਥੇ ਜਾਵਾਂਗੇ, ਕਿੱਥੇ ਜਾ ਕੇ ਘਰ ਬਣਾਵਾਂਗੇ? ਤੇ ਮਾਂ ਕਹਿੰਦੀ ਵੀ ਪੁੱਤ ਉੱਥੇ ਚੱਲਾਂਗੇ ਜਿੱਥੇ ਆਪਾਂ ਨੂੰ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਲੈ ਜੂ। ਤੇ ਪਿਆਰਿਓ ਲੈ ਕਿੱਥੇ ਗਿਆ? ਜਿੱਥੇ ਉਹਨਾਂ ਦੋਨਾਂ ਨੂੰ, ਨਿੱਕਿਆਂ ਨੂੰ, ਜਿਉਂਦਿਆਂ ਨੂੰ ਦੀਵਾਰ ਵਿੱਚ ਚਿਣਿਆ ਗਿਆ। ਤਿੰਨ ਦਿਨ ਸਰਹੰਦ ਦੇ ਸੂਬੇ ਦੇ ਦਰਬਾਰ ਵਿੱਚ ਪੇਸ਼ੀ ਹੋਈ ਤੇ ਸ਼ਾਮ ਦੇ ਵੇਲੇ ਠੰਡੇ ਬੁਰਜ ਦੇ ਵਿੱਚ ਮਾਂ ਗੁਜਰੀ ਸਾਹਿਬ ਦੇ ਕੋਲ ਸੂਬਾ ਮੋੜ ਦਿੰਦਾ ਸੀ। ਮਾਂ ਗੁਜਰੀ ਸਾਹਿਬ ਇਹਨਾਂ ਨੂੰ ਪੁੱਛਣਗੇ, ਬਈ ਪੁੱਤ ਤੁਹਾਨੂੰ ਸੂਬੇ ਨੇ ਕੀ ਪੁੱਛਿਆ ਤੇ ਤੁਸੀਂ ਕੀ ਜਵਾਬ ਦਿੱਤੇ? ਹੋ ਸਕਦਾ ਇਹਨਾਂ ਦੀ ਮਾਂ ਹੀ ਕਹਿ ਦੇਵੇ, ਬਈ ਪੁੱਤ ਤੁਸੀਂ ਜ਼ਿੰਦਗੀ ਵਿੱਚ ਕੀ ਦੇਖ ਲਿਆ, ਕੀ ਖਾ ਲਿਆ, ਕੀ ਖੱਟ ਕਮਾ ਲਿਆ, ਤੁਸੀਂ ਮੁਸਲਮਾਨ ਬਣ ਜਾਓ। ਜਦੋਂ ਤੀਜੇ ਦਿਨ ਤੱਕ ਨਾ ਕਿਸੇ ਹੱਦ ਤੱਕ ਮੰਨੇ ਤੇ ਪਿਆਰਿਓ ਦੋਨਾਂ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਜਦੋਂ ਕੰਧ ਵਿੱਚ ਚਿਣਨ ਲੱਗੇ, ਗੋਡਿਆਂ ਕੋਲੇ ਕੰਧ ਆਈ, ਇੱਟ ਨਹੀਂ ਘੜੀ, ਚੱਪਣੀਆਂ ਗੋਡਿਆਂ ਦੀਆਂ ਛਿੱਲ ਦਿੱਤੀਆਂ,
ਵਾਹਿਗੁਰੂ।
ਧਰਤੀ ਲਹੂ ਲੁਹਾਨ ਹੋ ਗਈ। ਦੋਨਾਂ ਦੇ ਗਲਾਂ ਦੇ ਉੱਪਰੋਂ ਜਦੋਂ ਸਿਰ ਤੋਂ ਲੰਘੀ ਕੰਧ ਤੇ ਸਾਹ ਦਮ ਘੁੱਟਿਆ ਗਿਆ, ਧਰਤੀ ਅੰਬਰ ਡੋਲ ਗਏ, ਧਰਤੀ ਤੋਂ ਸਹਾਰਿਆ ਨਾ ਗਿਆ। ਦੋਨਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਧਰਤੀ ਕੰਧ ਧਰਤੀ ਤੇ ਡਿੱਗ ਪਈ। ਸਰਹੰਦ ਦਾ ਸੂਬਾ ਕੋਲ ਆਇਆ, ਉਹਨਾਂ ਨੂੰ ਹਿਲਾਇਆ, ਪੁੱਛਦਾ ਦੇਖਦਾ ਬਈ ਇਹ ਅਜੇ ਸਹਿਕਦੇ ਆ, ਇਹਨਾਂ ਵਿੱਚ ਜਾਨ ਹੈ। ਜਲਾਦਾਂ ਨੂੰ ਬੁਲਾਓ। ਸਾਸਲ ਬੇਗ ਤੇ ਬਾਸਲ ਬੇਗ ਦੋ ਜਲਾਦ ਸਮਾਣੇ ਦੇ ਰਹਿਣ ਵਾਲੇ ਛੁਰੀਆਂ ਲੈ ਕੇ ਬੱਚਿਆਂ ਦੇ ਉਦਾਲੇ ਹੋ।
ਦੋਨਾਂ ਦੀਆਂ ਛਾਤੀਆਂ ਤੇ ਗੋਡੇ ਰੱਖੇ, ਸਾਹ ਰਗਾਂ ਚੀਰ ਦਿੱਤੀਆਂ, ਖੂਨ ਦੇ ਫੁਹਾਰੇ ਚੱਲ ਗਏ, ਧਰਤੀ ਲਹੂਓ ਲੁਹਾਨ ਹੋ ਗਈ। ਮਾਂ ਬੈਠੀ ਠੰਡੇ ਬੁਰਜ ਵਿੱਚ ਉਡੀਕੀ ਜਾਂਦੀ ਵੀ ਹੁਣ ਵੀ ਮੁੜ ਕੇ ਆਏ, ਹੁਣ ਵੀ ਮੁੜ ਕੇ ਆਏ। ਦੋ ਦਿਨ ਹੋ ਗਏ, ਸੂਬਾ ਮੋੜ ਦਿੰਦਾ ਸੀ। ਜਦ ਤੀਜੇ ਦਿਨ ਨਾ ਮੁੜ ਕੇ ਆਏ, ਰਾਤ ਦੇ ਵੇਲੇ ਮੋਤੀ ਮਹਿਰਾ ਆ ਗਿਆ ਦੁੱਧ ਲੈ ਕੇ। ਜਦੋਂ ਮੋਤੀ ਮਹਿਰੇ ਨੂੰ ਮਾਂ ਨੇ ਵੇਖਿਆ, ਕਹਿੰਦੀ ਮੋਤੀ ਪੁੱਤ ਅੱਜ ਮੇਰੇ ਲਾਲ ਮੁੜ ਕੇ ਨਹੀਂ ਆਏ, ਦੇਖ ਕੇ ਆ ਕਿਤੇ ਮੈਥੋਂ ਪਾਸੇ ਤਾਂ ਨਹੀਂ ਬੰਦ ਕਰਤੇ, ਕਿਤੇ ਹੋਰ ਭੋਰੇ 'ਚ ਤਾਂ ਨਹੀਂ ਤਾੜ ਦਿੱਤੇ। ਮੋਤੀ ਮਹਿਰੇ ਨੇ ਮਾਂ ਕੋਲੇ ਦੁੱਧ ਰੱਖਿਆ, ਇੱਧਰ ਉੱਧਰ ਚਾਰ ਚੁਫੇਰੇ ਦੇਖਦਾ ਰਿਹਾ, ਕਿਤੋਂ ਨਾ ਲੱਭੇ। ਜਦ ਵਾਪਸ ਮੁੜਨ ਲੱਗਿਆ, ਫਿਰ ਉਹਦੇ ਮਨ ਵਿੱਚ ਆਇਆ ਵੀ ਮਨਾ ਮੈਂ ਕਤਲਗਾਹ ਵੱਲ ਦੇਖ ਕੇ ਆਵਾਂ। ਜਦੋਂ ਕਤਲਗਾਹ ਵੱਲ ਗਿਆ, ਦੇਖਿਆ ਦੋਨੋਂ ਸਾਹਿਬਜ਼ਾਦੇ ਧਰਤੀ ਤੇ ਇੱਟਾਂ ਦੇ ਵਿੱਚ ਡਿੱਗੇ ਐ, ਧੌਣਾਂ ਅੱਧੀਆਂ ਅੱਧੀਆਂ ਚੀਰੀਆਂ ਪਈਆਂ, ਅੱਧੀਆਂ ਲਮਕਦੀਆਂ, ਧਰਤੀ ਲਹੂਓ ਲੁਹਾਨ ਹੋਈ ਪਈ। ਮੋਤੀ ਦੀਆਂ ਤਾਹਾਂ ਨਿਕਲ ਗਈਆਂ। ਉਹ ਮਨਾ ਮਾਂ ਤਾਂ ਦੁੱਧ ਲਈ ਬੈਠੀ ਹੈ ਵੀ ਹੁਣ ਵੀ ਮੁੜ ਕੇ ਆਏ, ਹੁਣ ਵੀ ਮੁੜ ਕੇ ਆਏ। ਮੈਂ ਕਿਹੜੇ ਜਿਗਰੇ ਨਾਲ ਮਾਂ ਨੂੰ ਕੀ ਜਾ ਕੇ ਦੱਸੂੰ ਬਈ ਮਾਂ ਤੇਰੇ ਬੱਚਿਆਂ ਨਾਲ ਤਾਂ ਆਹ ਹਾਲ ਹੋ ਗਿਆ। ਸਾਹਿਬਜ਼ਾਦਿਆਂ ਦੇ ਖੂਨ ਨਾਲ ਲਿਬੜੀ ਹੋਈ ਇੱਕ ਇੱਟ ਚੁੱਕ ਲਈ, ਆਪਦੀ ਚਾਦਰ ਦੇ ਹੇਠ ਲੁਕੋ ਕੇ ਠੰਡੇ ਬੁਰਜ ਵੱਲ ਨੂੰ ਤੁਰ ਪਿਆ। ਜਦ ਸਾਹਮਣੇ ਗਿਆ, ਅੱਸੀ ਸਾਲ ਦੀ ਹੈ ਮਾਂ ਦੀ ਉਮਰ। ਜਦ ਸਾਹਮਣੇ ਗਿਆ, ਮਾਂ ਗੁਜਰੀ ਸਾਹਿਬ ਦੇ ਸਾਹਮਣੇ ਇੱਟ ਕਰੀ, ਮੋਤੀ ਦੀਆਂ ਭੁੱਬਾਂ ਨਿਕਲ ਗਈਆਂ। ਮਾਂ ਤੇਰੇ ਹੰਸ ਤਾਂ ਅੱਜ ਦੂਰ ਉਡਾਰੀ ਮਾਰ ਗਏ, ਤੇਰੇ ਹੰਸ ਅੱਜ ਦੂਰ ਚਲੇ ਗਏ। ਤੇ ਮਾਂ ਮਾਤਾ ਗੁਜਰੀ ਸਾਹਿਬ ਨੇ ਦੋਨੋਂ ਹੱਥ ਜੋੜੇ, ਚੌਂਕੜਾ ਲੱਗਾ, ਪਰਮੇਸ਼ਰ ਨੂੰ ਕਹਿੰਦੀ ਹੈ, ਸਤਿਗੁਰੂ ਤੇਰਾ ਧੰਨਵਾਦ ਹੈ, ਮੇਰੀ ਬੇਲ ਦੇ ਕੱਚੇ ਫਲ ਪੂਰੇ ਨੰਬਰਾਂ ਵਿੱਚ ਪਾਸ ਹੋ ਗਏ। ਸਤਿਗੁਰੂ ਹੁਣ ਮੈਨੂੰ ਵੀ ਆਪਣੇ ਚਰਨਾਂ ਵਿੱਚ ਸੱਦ ਲੈ।
ਜ਼ਿੰਦਗੀ ਦੇ ਵਿੱਚ ਬੀਤੇ ਹੋਏ ਪਲ ਨਿਰੰਕਾਰ ਪਰਮੇਸ਼ਰ ਨਾਲ ਸਾਂਝੇ ਕਰਨ ਲੱਗੀ। ਕਹਿੰਦੀ, ਮਾਲਕਾ, ਪਹਿਲਾਂ ਬਚਪਨ ਵਿੱਚ ਤੂੰ ਮੈਨੂੰ ਭਾਗਾਂ ਵਾਲੀ ਐਸੀ ਬਣਾਇਆ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਵਾਲੀ ਹੋਣ ਦਾ ਮੈਨੂੰ ਮਾਣ ਬਖਸ਼ਿਸ਼ ਕਰਿਆ। ਐਸ ਦਾਤਿਆ, ਫਿਰ ਤੂੰ ਮੇਰੇ ਉੱਪਰ ਇੰਨਾ ਇਮਤਿਹਾਨ, ਬੱਤੀ ਸਾਲ ਮੈਨੂੰ ਪੁੱਤਰ ਦੀ ਦਾਤ ਨਹੀਂ ਮਿਲੀ। ਮਾਂ ਗੁਜਰੀ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਜੀ ਵਿਆਹ ਤੋਂ ਬੱਤੀ ਸਾਲ ਬਾਅਦ ਜਨਮ ਹੋਇਆ ਸੀ। ਅੱਜ ਕਿਸੇ ਧੀ ਨੂੰ, ਭੈਣ ਨੂੰ ਦੋ ਚਾਰ ਸਾਲ ਕੋਈ ਧੀ ਪੁੱਤ ਬੱਚਾ ਨਾ ਹੋਵੇ, ਕਿੱਥੋਂ ਤੱਕ ਗੱਲ ਚੱਲ। ਬੱਤੀ ਸਾਲ ਪੁੱਤਰ ਦੀ ਉਡੀਕ ਕਰੀ। ਕਹਿੰਦੀ, ਮਾਲਕਾ, ਜਦ ਤੂੰ ਮੈਨੂੰ ਪੁੱਤਰ ਦੇਤਾ ਤੇ ਭਰ ਜਵਾਨੀ ਵਿੱਚ ਮੈਂ ਵਿਧਵਾ, ਪਰ ਜਵਾਨੀ ਵਿੱਚ ਇਹ ਦੇਸ਼ ਕੌਮ ਲਈ ਮੇਰਾ ਪਤੀ ਚਲਿਆ ਗਿਆ। ਫਿਰ ਤੂੰ ਮੈਨੂੰ ਪੋਤਰੇ ਦਿੱਤੇ, ਨੂੰਹਾਂ ਦਿੱਤੀਆਂ। ਇਹਨਾਂ ਪੋਤਰਿਆਂ ਨੂੰ ਪਾਲਣ ਵਾਲੀ ਇਹਨਾਂ ਦੀ ਮਾਂ ਮਾਤਾ ਜੀਤੋ ਜੀ, ਮੇਰੀ ਨੂੰਹ, ਉਹ ਤੇਰੇ ਚਰਨਾਂ ਵਿੱਚ ਚਲੀ ਗਈ। ਅੱਜ ਕੋਟਾਨ ਕੋਟ ਤੇਰਾ ਧੰਨਵਾਦ ਕਰਦੀ ਹਾਂ। ਮੇਰੇ ਪੋਤਰੇ ਮੇਰੀ ਬੇਲ ਦੇ ਕੱਚੇ ਫਲ ਪੂਰੇ ਨੰਬਰਾਂ ਵਿੱਚ ਪਾਸ ਹੋਏ ਐ। ਮੇਰੇ ਤੇ ਕਿਰਪਾ ਕਰ, ਹੁਣ ਮੈਨੂੰ ਵੀ ਆਪਣੇ ਚਰਨਾਂ 'ਚ ਬੁਲਾ।
ਵਾਹਿਗੁਰੂ।
ਮਾਂ ਮਾਤਾ ਗੁਜਰੀ ਸਾਹਿਬ ਠੰਡੇ ਬੁਰਜ ਦੇ ਵਿੱਚ ਬੈਠੀ ਸ਼ਹੀਦੀ ਪਾਉਣ ਤੋਂ ਪਹਿਲਾਂ ਇੱਕ ਪਲ ਰੱਬ ਨਾਲ ਗੱਲਾਂ ਕਰਨ ਲੱਗੀ। ਕਹਿੰਦੀ, ਮਾਲਕਾ, ਵੇ ਦੁਨੀਆ ਦੇ ਮਾਲਕ, ਵੇ ਦੁਨੀਆ ਦੇ ਮਾਲਕਾ, ਤੂੰ ਡਾਢਾ ਏ ਬਲਵਾਨ, ਵੇ ਮੇਰਾ ਦੁਨੀਆ ਤੋਂ ਜੀ ਲੈ ਗਿਆ। ਮੇਰਾ ਦੁਨੀਆ ਤੋਂ ਜੀ ਲੈ ਗਿਆ, ਮੈਨੂੰ ਸੱਦ ਲੈ ਤੂੰ ਭਗਵਾਨ, ਵੇ ਮੇਰੀ ਸਿੱਖੀ ਪਰਖੀ ਮੁੱਢ ਤੋਂ, ਮੇਰੀ ਸਿੱਖੀ ਪਰਖੀ ਤੂੰ ਲੈ ਲਿਆ ਇਮਤਿਹਾਨ, ਹਿੰਦੂ ਧਰਮ ਬਚਾਵਣ ਵਾਸਤੇ।
ਮੁੱਢ ਤੋਂ
ਹਿੰਦੂ ਧਰਮ ਬਚਾਵਣ ਮੈਂ ਪਤੀ ਕਰਿਆ ਕੁਰਬਾਨ, ਵੇ ਜਗ ਦੇ ਸਿਰਜਣਹਾਰਿਆ।
ਵਾਸਤੇ
ਵੇ ਜਗ ਦੇ ਸਿਰਜਣ ਮੈਂ ਕੀ ਕੀ ਕਰਾਂ ਬਿਆਨ, ਵੇ ਮੈਥੋਂ ਵਸਦੀ ਤੋਂ ਤੈਂ ਖੋਹ ਲਏ।
ਹਾਰਿਆ,
ਮੈਥੋਂ ਵਸਦੀ ਤੋਂ ਤੈਂ ਮੇਰੇ ਕਿਲੇ ਤੇ ਮਹਿਲ ਮਕਾਨ, ਵੇ ਮੈਨੂੰ ਕੱਢਿਆ ਅੱਧੀ ਰਾਤ ਨੂੰ।
ਖੋਹ ਲਏ।
ਮੈਨੂੰ ਕੱਢਿਆ ਅੱਧੀ ਲੈ ਆਪਣਾ ਤੁਰੇ ਸਮਾਨ, ਵੇ ਦੁਨੀਆ ਦੇ ਮਾਲਕਾ, ਵੇ ਦੁਨੀਆ ਦੇ ਕਿਉਂ ਹੋ ਗਿਆ ਕਹਿਰਵਾਨ, ਵੇ ਤੈਂ ਮਣਕਿਆਂ ਵਾਂਗ ਖਿਲਾਰਤੀ।
ਰਾਤ ਨੂੰ। ਮਾਲਕਾ,
ਵੇ ਤੈਂ ਮਣਕਿਆਂ ਵਾਂਗ ਦਾਤਾ ਜੋ ਮੇਰੀ ਸੰਤਾਨ, ਪੋਤੇ ਨੂੰ ਹਾਂ ਸਣੇ ਵਿਛੋੜਤਾ।
ਖਿਲਾਰਤੀ।
ਪੋਤੇ ਨੂੰ ਹਾਂ ਸਣੇ ਵੇ ਮੇਰਾ ਲਾਲ ਸੋਢੀ ਸੁਲਤਾਨ, ਵੇ ਮੈਨੂੰ ਗੰਗੂ ਖੇੜੀ ਲੈ ਗਿਆ।
ਵਿਛੋੜਤਾ।
ਮੈਨੂੰ ਗੰਗੂ ਖੇੜੀ ਕਹਿੰਦਾ ਮੇਰੇ ਉਹ ਮਹਿਮਾਨ, ਉਹਦਾ ਮਾਇਆ ਤੇ ਮਨ ਫਿੱਟ ਗਿਆ।
ਲੈ ਗਿਆ।
ਉਹਦਾ ਮਾਇਆ ਤੇ ਮਨ ਤੇ ਡੋਲ ਗਿਆ ਏ ਮਾਨ, ਸਾਨੂੰ ਪੁਲਿਸ ਹਵਾਲੇ ਕਰ ਗਿਆ।
ਫਿੱਟ ਗਿਆ।
ਸਾਨੂੰ ਪੁਲਿਸ ਹਵਾਲੇ ਉਹ ਨਿਕਲਿਆ ਬੇਈਮਾਨ, ਸਾਨੂੰ ਠੰਡੇ ਬੁਰਜ ਬੰਦ ਕਰ ਗਏ।
ਕਰ ਗਿਆ।
ਸਾਨੂੰ ਠੰਡੇ ਬੁਰਜ ਬੰਦ ਫਿਰ ਸੂਬੇ ਦੇ ਦਰਬਾਨ ਪੋਤੇ ਵਿੱਚ ਕਚਹਿਰੀ ਸੱਦ ਲਏ।
ਕਰ ਗਏ।
ਪੋਤੇ ਵਿੱਚ ਕਚਹਿਰੀ ਕਰ ਸੂਬੇ ਨੇ ਫਰਮਾਨ, ਉਹਨਾਂ ਸਭ ਲਾਲਚ ਠੁਕਰਾ ਤੇ।
ਸੱਦ ਲਏ।
ਉਹਨਾਂ ਸਭ ਲਾਲਚ ਠੁਕਰਾ ਕੇ ਤੇ ਰੱਖ ਲਿਆ ਸਿਦਕ ਇਮਾਨ, ਵੇ ਫਿਰ ਕੰਧਾਂ ਦੇ ਵਿੱਚ ਚਿਣਨ ਦਾ।
ਕੰਧਾਂ ਦੇ ਵਿੱਚ ਚਿਣਨ ਦਾ ਫਿਰ ਕਰ ਦਿੱਤਾ ਫਰਮਾਨ ਵੇ ਕੰਧ ਸਿੱਧੀ ਰੱਖਣ ਵਾਸਤੇ, ਕੰਧ ਸਿੱਧੀ ਰੱਖਣ ਫਿਰ ਕੀ ਕਰਿਆ ਤਰਖਾਨ, ਉਹਨੇ ਗੋਡਿਆਂ ਕੋਲੋਂ ਛਿੱਲ ਤੇ ਵੇ ਰੱਬਾ ਡਾਢਿਆ।
ਵਾਸਤੇ।
ਉਹਨੇ ਗੋਡਿਆਂ ਕੋਲੋਂ ਤੇ ਕਰਤੇ ਲਹੂ ਲਹਾਨ, ਮੇਰੇ ਜ਼ੋਰਾਵਰ ਤੇ ਫਤਿਹ ਨੂੰ।
ਛਿੱਲ ਤੇ
ਮੇਰੇ ਜ਼ੋਰਾਵਰ ਤੇ ਉਹਨਾਂ ਕਰ ਦਿੱਤਾ ਕੁਰਬਾਨ ਵੇ ਮੈਨੂੰ ਮੋਤੀ ਮਹਿਰੇ ਦੱਸਿਆ।
ਫਤਿਹ ਨੂੰ।
ਮੈਨੂੰ ਮੋਤੀ ਮਹਿਰੇ ਉਹਦੀ ਥਿੜਕ ਰਹੀ ਸੀ ਜਵਾਨ ਵੇ ਮੇਰਾ ਕੁਝ ਨਹੀਂ ਇੱਥੇ ਰਹਿ ਗਿਆ।
ਦੱਸਿਆ।
ਮੇਰਾ ਕੁਝ ਨਹੀਂ ਇੱਥੇ ਮੈਂ ਹੋ ਗਿਆ ਸੁਨਸਾਨ।
ਰਹਿ ਗਿਆ।
ਉਹ ਜੋਰਾ ਸਿਉ ਸੱਚੇ ਆਖਦਾ ਤੇ ਪੀਲਾ ਸ਼ਹਿਰ ਤੂਫਾਨ, ਮਾਂ ਅਕਾਲ ਪੁਰਖ ਕੋਲੇ
ਅੱਪੜੀ।
ਮਾਂ ਅਕਾਲ ਪੁਰਖ ਕੋਲੇ ਉਹਨੂੰ ਲੈ ਗਏ ਪੁਸ਼ਪ ਵਿਮਾਨ, ਮਾਂ ਨੂੰ ਲੈ ਗਏ ਖੁਦ ਮਾਂ ਨੂੰ ਲੈ ਗਏ
ਅੱਪੜੀ। ਭਗਵਾਨ, ਖੁਦ ਭਗਵਾਨ।
ਠੰਡੇ ਬੁਰਜ ਦੇ ਵਿੱਚ ਉਹ ਮਾਲਕ ਪਰਮੇਸ਼ਰ ਦੇ ਨਾਲ ਅੰਤ ਦੀ ਵੇਲੇ ਸਾਂਝ ਪਾ ਕੇ ਨਿਰੰਕਾਰ ਪਰਮੇਸ਼ਰ ਦੇ ਚਰਨਾਂ ਵਿੱਚ ਸਰੀਰ ਨੂੰ ਤਿਆਗ ਦਿੱਤਾ। ਜਦੋਂ ਸਿਪਾਹੀਆਂ ਨੇ ਜਾ ਕੇ ਦੇਖਿਆ ਬਈ ਇਹਨਾਂ ਬੱਚਿਆਂ ਦੇ ਨਾਲ ਜਿਹੜੀ ਬੁੱਢੀ ਮਾਈ ਸੀ ਉਹ ਵੀ ਬੁਰਜ ਵਿੱਚ ਸ਼ਹੀਦ ਹੋ ਗਈ। ਸੂਬੇਦਾਰ ਸਾਹਿਬ, ਹੁਣ ਇਹਨਾਂ ਦੀਆਂ ਲਾਸ਼ਾਂ ਦਾ ਕੀ ਕਰੀਏ? ਤੇ ਸੂਬੇ ਸਰਹੰਦ ਦੇ ਨੇ ਪੁਲਿਸ ਵਾਲਿਆਂ ਨੂੰ ਹੁਕਮ ਲਾਤਾ ਬਈ ਬੁਰਜ ਦੇ ਵਿੱਚੋਂ ਮਾਤਾ ਦੀ ਲਾਸ਼ ਨੂੰ ਵੀ ਉਤਾਰੋ। ਲਾਤਾ ਬਈ ਬੁਰਜ ਦੇ ਵਿੱਚੋਂ ਮਾਤਾ ਦੀ ਲਾਸ਼ ਨੂੰ ਵੀ ਉਤਾਰੋ, ਇਹਨਾਂ ਬੱਚਿਆਂ ਦੀਆਂ ਦੋਨਾਂ ਦੀਆਂ ਲਾਸ਼ਾਂ ਨੂੰ ਚੱਕੋ, ਉਹ ਬਾਹਰ ਸਾਹਮਣੇ ਖੁੱਲੇ ਚੌਂਕ ਵਿੱਚ ਰੱਖ ਦਿਓ, ਜਿੱਥੋਂ ਦੀ ਦੁਨੀਆ ਦੇ ਲੋਕ ਆਉਂਦੇ ਜਾਂਦੇ ਵੇਖਣ ਤਾਂ ਕੋਈ ਮੁਗਲ ਹਕੂਮਤ ਦਾ ਬਾਗੀ ਨਾ ਬਣੇ। ਕਿਹਾ ਸੂਬੇ ਨੇ ਚੱਕ ਲੋ ਲਾਸ਼ਾਂ ਕਿਲਿਓਂ ਬਾਹਰ ਕਢਾ ਦੇਵੋ। ਕਿਹਾ ਸੂਬੇ ਨੇ ਚੱਕ ਲੋ ਲਾਸ਼ਾਂ ਕਿਲਿਓਂ ਬਾਹਰ ਕਢਾ ਦੇਵੋ। ਰਹਿਣ ਦੇਖਦੇ ਲੋਕ ਸ਼ਹਿਰ ਦੇ ਧਰਤੀ ਉੱਤੇ ਲਟਾ ਦੇਵੋ। ਦਹਿਸ਼ਤ ਐਸੀ ਪਵੇ ਲੋਕਾਂ ਤੇ, ਦਹਿਸ਼ਤ ਐਸੀ ਦਿਲ ਕੰਬ ਜਾਵਣ ਤੱਕੇ ਜੋ।
ਪਵੇ ਲੋਕਾਂ ਤੇ,
ਹਿੰਦੂ ਲੋਕਾਂ ਵਿੱਚੋਂ ਕੋਈ ਬਾਗੀ ਬਣ ਨਾ ਸਕੇ ਹਿੰਦੂ ਲੋਕਾਂ ਵਿੱਚੋਂ ਬਾਗੀ ਬਣ ਨਾ ਸਕੇ ਜੋ।
ਜੋ, ਕੋਈ
ਅਹਿਲਕਾਰਾਂ ਨੇ ਹੁਕਮ ਬਜਾਇਆ ਜਿਵੇਂ ਹਦਾਇਤਾਂ ਕਰੀਆਂ ਨੇ। ਅਹਿਲਕਾਰਾਂ ਨੇ ਹੁਕਮ ਬਜਾਇਆ ਜਿਵੇਂ ਹਦਾਇਤਾਂ
ਕਰੀਆਂ ਨੇ।
ਉਹ ਦਾਦੀ ਪੋਤਰਿਆਂ ਦੀਆਂ ਲਾਸ਼ਾਂ ਬਾਹਰ ਕਿਲੇ ਚੋਂ
ਧਰੀਆਂ ਨੇ।
ਦਾਦੀ ਪੋਤਰਿਆਂ ਦੀਆਂ ਲਾਸ਼ਾਂ ਬਾਹਰ ਕਿਲੇ ਚੋਂ
ਧਰੀਆਂ ਨੇ।
ਲਾਸ਼ਾਂ ਨੂੰ ਜੋ ਦੇਖਣ ਆਉਂਦੇ, ਲਾਸ਼ਾਂ ਨੂੰ
ਜੋ ਵੇਖਣ ਆਉਂਦੇ,
ਠੰਡੇ ਹੌਂਕੇ
ਭਰਦੇ ਨੇ।
ਅੱਖੀਆਂ ਵਿੱਚੋਂ ਅਥਰੂ ਭਰ ਕੇ ਤੋਬਾ ਤੋਬਾ
ਕਰਦੇ ਨੇ।
ਅੱਖੀਆਂ ਵਿੱਚੋਂ
ਅਥਰੂ ਭਰ ਕੇ
ਤੋਬਾ ਤੋਬਾ
ਕਰਦੇ ਨੇ।
ਜ਼ਾਲਮ ਹਤਿਆਰੇ ਸੂਬੇ ਨੂੰ ਤਰਸ ਜੋਰਾ ਸਿਉ ਆਇਆ ਨਾ। ਜ਼ਾਲਮ ਹਤਿਆਰੇ ਸੂਬੇ ਨੂੰ ਤਰਸ ਜੋਰਾ ਸਿਉ
ਆਇਆ ਨਾ।
ਦੋ ਗਜ ਕਫਨ ਕਫਾਨ ਵੀ ਲਿਆ ਉਹ ਲਾਸ਼ਾਂ ਉੱਤੇ
ਪਾਇਆ ਨਾ।
ਦੋ ਕਫਨ
ਕਫਨ ਵੀ ਲਿਆ,
ਉਹਨੇ ਲਾਸ਼ਾਂ ਉੱਤੇ ਨਾ ਹੋ।
ਪਾਇਆ ਨਾ।
ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਤੇ ਮਾਂ ਮਾਤਾ ਗੁਜਰੀ ਸਾਹਿਬ ਦੀ ਲਾਸ਼ ਨੂੰ ਚੁੱਕ ਕੇ ਸਿਪਾਹੀਆਂ ਨੇ ਚੌਂਕ ਵਿੱਚ ਰੱਖ ਦਿੱਤਾ। ਦੁਨੀਆ ਦੇ ਲੋਕ ਲਾਸ਼ਾਂ ਨੂੰ ਦੇਖਣ ਆਉਂਦੇ ਬਈ ਇੱਕ ਬੁੱਢੀ ਮਾਈ ਹੈ, ਦੋ ਨਿੱਕੇ ਨਿੱਕੇ ਬੱਚੇ, ਦੋਨਾਂ ਦੀਆਂ ਅੱਧੀਆਂ ਅੱਧੀਆਂ ਧੌਣਾਂ ਚੀਰੀਆਂ ਪਈਆਂ। ਦੁਨੀਆ ਦੇ ਲੋਕ ਲਾਸ਼ਾਂ ਦੇਖ ਦੇਖ ਮੁੜ ਜਾਂਦੇ। ਸਰਹੰਦ ਸ਼ਹਿਰ ਵਿੱਚ ਜੰਗਲ ਦੀ ਅੱਗ ਵਾਂਗੂ ਖਬਰ ਫੈਲ ਗਈ।